ਦੇਖੋ, ਇੱਕ ਤੁਹਾਨੂੰ ਜਿਵੇਂ ਕੱਲ ਦੱਸਿਆ ਸੀ, ਬਿਗ ਫਿਸ਼ ਹੈ ਨਾਰਕੋ ਟ੍ਰੇਡ ਦੇ ਕਾਰਟਲ ਦਾ ਜਿਹੜਾ ਧਰਮਿੰਦਰ ਫੜਿਆ ਸੀ। ਉਹਨੇ ਆਪਣੀ ਪੁੱਛਗਿੱਛ ਦੌਰਾਨ ਦੱਸਿਆ ਸੀ ਐਸਐਚਓ ਮਜੀਠਾ ਨੂੰ ਕਿ ਮੈਂ ਕੁਝ ਹੋਰ ਹੀਰੋਇਨ ਤੇ ਇੱਕ ਵੈਪਨ ਹੋਰ ਛੁਪਾਇਆ ਹੋਇਆ ਹੈ। ਤੇ ਜਦੋਂ ਉਹਦੀ ਰਿਕਵਰੀ ਵਾਸਤੇ ਇੱਥੇ ਆਏ ਸੀ ਤਾਂ ਕਹੀ ਨਾਲ ਪੁੱਟਿਆ ਜਾ ਰਿਹਾ ਸੀ ਜਗ੍ਹਾ। ਉਸੇ ਦੌਰਾਨ ਮੌਕੇ ਦਾ ਫਾਇਦਾ ਉ- ਉਠਾ ਕੇ ਉਹਨੇ ਹੌਲਦਾਰ ਵਿਜੇ ਕੁਮਾਰ ਦੀ ਕਾਰਬਾਈਨ ਖੋਹ ਲਈ ਤੇ ਉਹਦੇ ਵਿੱਚ ਐਸਐਚਓ ਮਜੀਠਾ ਨੇ ਉਹਨੂੰ ਵਾਰਨ ਕਰਨ ਵਾਸਤੇ ਇੱਕ ਹਵਾਈ ਫਾਇਰ ਕੀਤਾ। ਫਿਰ ਵੀ ਉਹਨੇ ਰੱਖੀ ਨਹੀਂ ਉਹ ਕਾਰਬਾਈਨ। ਫਿਰ ਇਹਨਾਂ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ, ਕਿਉਂਕਿ ਉਹਨਾਂ ਨੇ ਤਾਣ ਲਈ ਸੀ ਇਹਨਾਂ ਦੇ ਉੱਤੇ ਔਰ ਫਾਇਰ ਕਰਨ ਲੱਗਾ ਸੀ, ਤਾਂ ਇਹਨਾਂ ਨੇ ਉਹਦੇ ਅ, ਗੋਲੀ ਚਲਾਈ ਉਹਦੇ ਵੱਲ ਆਪਣੀ ਸੈਲਫ ਡਿਫੈਂਸ, ਜੋ ਉਹਦੇ ਅ, ਜਿਹਦੇ ਨਾਲ ਉਹ ਇੰਜਰਡ ਹੋਇਆ, ਉਹਨੂੰ ਇਮੀਡੀਏਟਲੀ ਅਸੀਂ ਮੂਵ ਕਰ ਦਿੱਤਾ ਸਿਵਲ ਹਸਪੀਟਲ ਔਰ ਬਾਕੀ ਤਫਤੀਸ਼ ਜਾਰੀ ਹੈ। ਇੱਥੇ ਅਸੀਂ ਹੋਰ ਵੀ ਅ, ਕਾਰਵਾਈ ਕਰ ਰਹੇ ਹਾਂ। ਕਈ ਵਾਰ ਇਹ, ਅ, ਜਿਹੜਾ ਮੁਲਜ਼ਮ ਹੈ ਉਹ ਪੁਲਿਸ ਨੂੰ ਮਿਸਲੀਡ ਕਰਨ ਵਾਸਤੇ ਇਹੋ ਜਿਹੇ ਕੰਮ ਕਰ ਦਿੰਦੇ ਆ, ਬਟ ਇਹ ਆ ਵੀ ਇਹ ਇਹਦੇ 'ਚ ਕਿਸੇ ਦਾ ਪੁਲਿਸ ਸਾਈਡ ਤੋਂ ਨੁਕਸਾਨ ਨਹੀਂ ਹੋਇਆ, ਇਹ ਬੜੀ ਵੱਡੀ ਗੱਲ ਹੈ। ਜਿਵੇਂ ਸਾਡਾ ਕਾਂਸਟੇਬਲ ਪਹਿਲਾਂ, ਉਹ ਅਜੇ ਵੀ ਵਿਚਾਰਾ ਅ, ਜੇਰੇ ਇਲਾਜ ਹੈਗਾ, ਕਾਫੀ ਉਹਦੇ ਪ੍ਰੋਬਲਮ ਆਈ ਗੁਰਪ੍ਰੀਤ ਦੇ। ਸੋ ਇਹੀ ਇੱਥੇ ਕਾਰਵਾਈ ਹੋਈ ਹੈ।
ਸਰ, ਇਹ ਇਹੋ ਹੀ ਸ਼ਖਸ ਹੈ ਕੱਲ ਜਿਹਦੀ ਪ੍ਰੈਸ ਕਾਨਫਰੰਸ ਕੀਤੀ
ਸਰ, ਇਹਨੂੰ ਕਿੰਨੀ ਗੋਲੀਆਂ ਲੱਗੀਆਂ ਧਰਮਿੰਦਰ ਨੂੰ ਜੀ?
ਇਹ ਇੱਕੋ ਹੀ ਇੱਕੋ ਹੀ ਜੀ, ਇੱਕੋ ਹੀ ਜੀ।
ਗਈ?
ਸਰ, ਇਹ ਉਹੀ ਬੰਦਾ ਜਿਹੜਾ ਕੱਲ ਪ੍ਰੈਸ ਕਾਨਫਰੰਸ ਕੀਤੀ?
ਰਿਕਵਰੀ ਸਰ ਇੱਥੇ ਹੋਈ ਹੈ ਰਿਕਵਰੀ?
ਹਾਂਜੀ ਹਾਂਜੀ, ਅੱਠ ਕਿਲੋ ਵਾਲਾ ਇਹ ਮੈਂ ਤੁਹਾਨੂੰ ਦੱਸਿਆ।
ਨਾਂ ਕੀ ਇਹਦਾ ਜੀ? ਨਾਂ ਕੀ?
ਨਹੀਂ, ਅੱਜ ਇੱਥੇ ਰਿਕਵਰੀ ਹੋਈ ਸਰ ਇੱਥੇ ਕੋਈ?
ਨਹੀਂ, ਅਜੇ ਹੋਈ ਨਹੀਂ ਹੈ, ਕਿਉਂਕਿ ਫਿਰ ਉਹ ਵਿੱਚ ਇਹ ਗੱਲ ਚੱਲ ਪਈ ਤੇ ਅੱਗੇ ਕੋਈ ਲੱਭੀ ਨਹੀਂ ਗੱਲ।
ਰਿਕਵਰੀ ਹੋਈ ਕੋਈ ਸਰ?
ਉਹਦਾ ਦੁਬਾਰਾ ਰਿਮਾਂਡ ਲਵਾਂਗੇ ਹੁਣ ਅਸੀਂ ਜਦੋਂ ਠੀਕ ਹੋ ਜਾਂਦਾ।
ਸਰ, ਕੀ ਨਾਂ ਕੀ ਇਹਦਾ?
ਧਰਮਿੰਦਰ ਸਿੰਘ ਹੱਥ।
ਸਰ, ਇਹਦਾ ਕੋਈ ਹੋਰ ਵੀ ਸਾਥੀ ਦੱਸਿਆ ਜਾ ਰਿਹਾ ਸੀ ਕੱਲ ਦੱਸਿਆ ਰਿਹਾ ਇੱਕ।
ਉਹ ਕੱਲ ਉਹਦੇ ਤੇ ਲੱਗੇ ਹੋਏ ਆ ਜੀ, ਅਜੇ ਫੜਿਆ ਨਹੀਂ ਗਿਆ ਉਹ।
ਹਾਂਜੀ।
Thank you.
ਅੱਛਾ ਸਰ, ਇਹਦੀ ਪਿਸਤੌਲ ਇੱਥੇ ਲੁਕਾਈ ਸੀ ਪਹਿਲਾਂ ਹੀ, ਤਾਂ ਉਹ ਫਿਰ ਕਿਸ ਤਰੀਕੇ ਦੇ ਨਾਲ ਇਹ- ਇੱਥੇ?
ਚੱਲ ਹਿੰਦੀ ਚ ਕਰ ਲਾ, ਹਿੰਦੀ ਚ ਕਰ।
ਯਾਰ ਦੇਖੋ, ਪਤਾ ਕੀ ਗੱਲ ਹੁੰਦੀ ਹੈ, ਇਹਦੇ 'ਚ ਕੋਈ ਮੁਲਜ਼ਮ ਦੀ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ, ਜਿਹੜੀ ਉਹ ਜਗ੍ਹਾ ਦੱਸਦਾ ਹੈ, ਉੱਥੇ ਪੁਲਿਸ ਜਾ ਕੇ ਰਿਕਵਰੀ ਕਰਦੀ ਹੈ ਪੂਰਾ ਫਾਰਮੈਲਿਟੀ ਕਰਕੇ।
ਜੀ।
ਔਰ ਉਹਦੇ 'ਚ ਉਹ ਫਾਰਮੈਲਿਟੀ ਕਰਨ ਵਾਸਤੇ ਇੱਥੇ ਮਤਲਬ ਸਾਰੀ ਉਹਨੂੰ ਲੱਭਣ ਵਾਸਤੇ ਆਏ ਸੀ, ਸਾਰੀ ਫਾਰਮੈਲਿਟੀ ਲੀਗਲ ਚੱਲ ਰਹੀ ਸੀ ਜਦੋਂ ਇਹ ਕਾਰਵਾਈ ਹੋਈ।
ਅੱਛਾ, ਕਿੰਨੀਆਂ ਗੋਲੀਆਂ ਲੱਗੀ ਸਰ ਇਹਦੇ?
ਇੱਕੋ ਹੀ ਜੀ।
ਤੇ ਆਪਣੇ ਪੁਲਿਸ ਮੁਲਾਜ਼ਮ ਤੇ ਕੋਈ?
ਠੀਕ ਠੀਕ, ਹਿੰਦੀ ਚ ਕਰ ਦੋ।
ਨਹੀਂ ਨਹੀਂ, ਆਪਣੇ ਬਚਾਅ ਹੋ ਗਿਆ, ਉਹ ਤਾਂ ਮਾਰਨ ਲੱਗਿਆ ਸੀ, ਬਚ- ਇਸ ਗੱਲ 'ਚ ਹੋ ਗਿਆ ਜੀ।
ਠੀਕ ਠੀਕ, ਸਰ, ਹਿੰਦੀ ਚ ਕਰ।
Thank you.